ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਪੰਜਾਬੀ ਵਿਆਕਰਣ ਵਾਲਾ ਪੋਰਸ਼ਨ ਹੈ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਹੈ, ਜਿਹਦੇ ਵਿੱਚ ਬੇਟਾ ਆਪਾਂ ਪਹਿਲੇ ਨੰਬਰ ਦੇ ਉੱਤੇ ਕੀਤਾ ਸੀਗਾ ਵੀ ਸ਼ਬਦ ਲੜੀਆਂ ਜਿਹੜੀਆਂ 8 ਪ੍ਰਕਾਰ ਦੀਆਂ ਹੁੰਦੀਆਂ। ਪਹਿਲੀ ਨਾਮ ਕਰ ਲਿਆ ਆਪਾਂ, ਦੂਜਾ ਪੜਨਾਮ ਕਰ ਰਹੇ ਹਾਂ। ਮੁੱਖ ਰੂਪ ਵਿੱਚ ਬੇਟਾ ਤੁਹਾਨੂੰ ਇਹਦੇ ਵਿੱਚੋਂ ਜ਼ਿਆਦਾ ਸਵਾਲ ਆਉਂਦੇ ਆ, ਠੀਕ ਹੈ। ਹਿੰਦੀ 'ਚ ਇਹਨੂੰ ਸਰਵਨਾਮ ਵੀ ਕਹਿੰਦੇ, ਕਈ ਵਾਰੀ ਉਹਨੇ ਸਰਵਨਾਮ ਆ ਜਿਹੜਾ ਪੁੱਛਿਆ ਹੁੰਦਾ ਉੱਥੇ, ਠੀਕ ਹੈ। ਤਾਂ ਬੇਟਾ ਪੰਜਾਬੀ 'ਚ ਪੜਨਾਮ ਕਹਿੰਦੇ ਆ। ਪੜਨਾਮ ਬੇਟਾ ਆਪਾਂ ਧਿਆਨ ਦਿੰਨੇ ਇਹਦੇ ਵੱਲ। ਕਹਿੰਦਾ ਪੜਨਾਮ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜੋ ਭਾਸ਼ਾ ਦੀ ਵਾਕ ਬਣਤਰ ਵਿੱਚ ਨਾਮ ਸ਼ਬਦਾਂ ਦੀ ਥਾਂ ਉੱਤੇ ਵਰਤੀ ਜਾਂਦੀ ਹੈ। ਨਾਮ ਸ਼ਬਦਾਂ ਦੀ ਵਾਰ-ਵਾਰ ਵਰਤੋਂ ਨਾਲ ਭਾਸ਼ਾ ਰੋਚਕ ਨਹੀਂ ਰਹਿੰਦੀ। ਇਸ ਕਰਕੇ ਨਾਮ ਸ਼ਬਦਾਂ ਦੀ ਥਾਂ ਤੇ ਕੁਝ ਹੋਰ ਸ਼ਬਦ ਵਰਤੇ ਜਾਂਦੇ ਹਨ ਜਿਨ੍ਹਾਂ ਨੂੰ ਪੜਨਾਮ ਕਹਿੰਦੇ ਆ, ਠੀਕ ਹੈ। ਪਹਿਲਾਂ ਬੇਟਾ ਆਪਾਂ ਨਾਮ ਕਰ ਲਿਆ ਹੋਇਆ, ਕਿਸੇ ਵਸਤੂ, ਵਿਅਕਤੀ, ਸਥਾਨ ਦੇ ਨਾਮ ਦੇ ਲਈ ਜਿਹੜੇ ਸ਼ਬਦ ਵਰਤੇ ਜਾਂਦੇ ਉਹਨਾਂ ਨੂੰ ਨਾਮ ਕਹਿੰਦੇ ਆ, ਤੇ ਨਾਮ ਦੀ ਜਗ੍ਹਾ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਉਹਨਾਂ ਨੂੰ ਕੀ ਕਹਿੰਦੇ ਆ? ਪੜਨਾਮ, ਠੀਕ ਹੈ। ਇਹਦੀ ਪਰਿਭਾਸ਼ਾ ਕੀ ਹੈ? ਨਾਮ ਸ਼ਬਦਾਂ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਮ ਕਿਹਾ ਜਾਂਦਾ ਹੈ। ਜਿਵੇਂ ਮੈਂ, ਜਿਵੇਂ ਬੇਟਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਇਹਦੀ ਜਗ੍ਹਾ ਤੇ ਮੈਂ ਸ਼ਬਦ ਵਰਤਦਾ ਪਿਆ ਤਾਂ ਇਹ ਪੜਨਾਮ ਆ, ਨਾਮ ਦੀ ਜਗ੍ਹਾ ਤੇ ਜਿਹੜੇ ਸ਼ਬਦ ਵਰਤੇ ਜਾਂਦੇ। ਤੁਸੀਂ ਮੰਨ ਲਓ ਤੁਹਾਡੇ ਕੋਈ ਵੀ ਰਿਸ਼ਤੇਦਾਰ ਆ ਜਾਂ ਉਹਨਾਂ ਦਾ ਕੋਈ ਨਾਮ ਆ, ਪਰ ਉਹਨਾਂ ਨੂੰ ਅਸੀਂ ਤੁਸੀਂ ਕਹਿੰਦੇ ਪਏ ਆ, ਠੀਕ ਹੈ, ਤਾਂ ਉਹ ਨਾਮ ਦੀ ਜਗ੍ਹਾ ਤੇ ਵਰਤਿਆ ਗਿਆ। ਉਹ ਜੇ ਉਹਦਾ ਕੋਈ ਨਾਮ ਆ ਪਰ ਅਸੀਂ ਉਹ ਸ਼ਬਦ ਵਰਤ ਰਹੇ ਹਾਂ, ਠੀਕ ਹੈ। ਜਿਵੇਂ ਉਹ ਰਾਮਦਾਸ, ਤਾਂ ਰਾਮਦਾਸ ਦੀ ਜਗ੍ਹਾ ਤੇ ਅਸੀਂ ਉਹ ਸ਼ਬਦ ਵਰਤ ਰਹੇ ਹਾਂ ਤਾਂ ਇਹ ਪੜਨਾਮ ਆ। ਅਸੀਂ, ਤੂੰ, ਮੇਰਾ, ਤੁਹਾਡਾ, ਸਾਡਾ, ਉਸ ਦਾ ਕੋਈ, ਕੁਝ, ਜਿਹੜਾ, ਕੌਣ, ਇਹ, ਉਹ, ਆਪ, ਆਪਣਾ, ਕੀ ਆਦਿ, ਇਹ ਸਾਰੇ ਪੜਨਾਮ ਆ, ਠੀਕ ਹੈ। ਅਰਥ ਦੇ ਪੱਖ ਤੋਂ ਪੜਨਾਮ ਸ਼ਬਦ 6 ਤਰ੍ਹਾਂ ਦੇ ਹੁੰਦੇ ਆ, ਠੀਕ ਹੈ। ਪਹਿਲਾ ਆ ਗਿਆ ਬੇਟਾ ਪੁਰਖਵਾਚਕ ਪੜਨਾਮ। ਆਪਸ ਵਿੱਚ ਗੱਲ ਕਰਦੇ ਸਮੇਂ ਪੁਰਖ ਵਿਅਕਤੀ ਦਾ ਨਾਂ ਲੈਣ ਦੀ ਥਾਂ ਤੇ ਜਿਹੜੇ ਸ਼ਬਦ ਵਰਤੇ ਜਾਂਦੇ ਹਨ ਉਸ ਨੂੰ ਪੁਰਖਵਾਚਕ ਪੜਨਾਮ ਕਹਿੰਦੇ ਹਨ। ਜਿਵੇਂ ਮੈਂ, ਤੂੰ, ਉਹ ਆਦਿ, ਇਹ ਤਿੰਨ ਤਰ੍ਹਾਂ ਦੇ ਹੁੰਦੇ ਹਨ, ਠੀਕ ਹੈ। ਤਾਂ ਮੈਂ, ਤੂੰ ਆਦਿ ਇਹ ਪੁਰਖਵਾਚਕ ਪੜਨਾਮ ਆ ਬੇਟਾ, ਜਿਹੜੇ ਕਿਸੇ ਵਿਅਕਤੀ ਦੀ ਥਾਂ ਤੇ ਵਰਤੇ ਜਾਂਦੇ ਆ, ਠੀਕ ਹੈ। ਜਿਵੇਂ ਮੈਂ ਆ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੇਰੀ ਜਗ੍ਹਾ ਤੇ ਮੈਂ ਵਰਤਿਆ ਗਿਆ ਤਾਂ ਇਹ ਪੁਰਖਵਾਚਕ ਪੜਨਾਮ ਆ, ਠੀਕ ਹੈ। ਇਹ ਕਹਿੰਦਾ ਪੁਰਖਵਾਚਕ ਪੜਨਾਮ ਤਿੰਨ ਤਰ੍ਹਾਂ ਦੇ ਹੁੰਦੇ। ਪਹਿਲਾ ਹੁੰਦਾ ਉੱਤਮ ਪੁਰਖ, ਗੱਲ ਕਰਨ ਵਾਲੇ ਨੂੰ ਉੱਤਮ ਪੁਰਖ ਕਿਹਾ ਜਾਂਦਾ, ਜਿਵੇਂ ਮੈਂ, ਅਸੀਂ, ਮੈਨੂੰ, ਸਾਨੂੰ, ਸਾਡੇ, ਮੈਥੋਂ ਆਦਿ, ਠੀਕ ਹੈ।
ਦੂਜਾ ਪੁਰਖ ਮੱਧਮ ਪੁਰਖ, ਜਿਸ ਨਾਲ ਗੱਲ ਕੀਤੀ ਜਾਂਦੀ ਹੈ ਉਸ ਨੂੰ ਦੂਜਾ ਪੁਰਖ ਮੱਧਮ ਪੁਰਖ ਕਹਿੰਦੇ ਹਨ। ਜਿਵੇਂ ਤੂੰ, ਤੁਸੀਂ, ਤੁਹਾਨੂੰ, ਤੁਹਾਡਾ, ਤੇਰਾ, ਤੇਥੋਂ। ਠੀਕ ਹੈ, ਇਹ ਸਾਰੇ ਪੁਰਖਵਾਚਕ ਪੜਨਾਂਵ ਦੀਆਂ ਕਿਸਮਾਂ ਆ। ਠੀਕ ਹੈ, ਤੀਜਾ ਆ ਗਿਆ ਤੀਜਾ ਪੁਰਖ ਜਾਂ ਅੰਨਿਆ ਪੁਰਖ। ਕਹਿੰਦਾ ਜਿਸ ਪੁਰਖ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਤੀਜਾ ਪੁਰਖ ਕਹਿੰਦੇ, ਜਿਵੇਂ ਉਹ, ਉਸ ਦਾ, ਉਸ ਦੀ, ਉਹਨਾਂ, ਇਹ, ਇਹਨਾਂ, ਇਹਦਾ, ਇਹਦੀ ਆਦਿ, ਜਿਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਤਾਂ ਬੇਟਾ ਮੁੱਖ ਰੂਪ ਵਿੱਚ ਇਹਨਾਂ ਨੂੰ ਕੀ ਕਹਿੰਦੇ ਆ? ਪੁਰਖਵਾਚਕ ਪੜਨਾਂਵ, ਜਦੋਂ ਕਿਸੇ ਵਿਅਕਤੀ ਦੇ ਜਾਂ ਨਾਂ ਦੇ ਜਗ੍ਹਾ ਤੇ ਗੱਲ ਕੀਤੀ ਜਾਂਦੀ ਹੈ। ਠੀਕ ਹੈ, ਅੱਗੇ ਆ ਗਿਆ ਬੇਟਾ 2 ਨੰਬਰ ਤੇ ਆ ਗਿਆ ਪੜਨਾਂਵ ਦੇ, ਇਹਨੇ ਕਹਿੰਦੇ 6 ਤਰ੍ਹਾਂ ਦੇ ਹੁੰਦੇ, ਦੂਜੇ ਨੰਬਰ ਤੇ ਆ ਗਿਆ ਨਿੱਜਵਾਚਕ ਪੜਨਾਂਵ। ਉਹ ਪੜਨਾਂਵ ਜੋ ਨਾਮ ਦੇ ਨਾਲ ਆ ਕੇ ਉਸੇ ਨਾਮ ਦੀ ਨਿੱਜਤਾ, ਆਪਣੇਪਣ ਨੂੰ ਪ੍ਰਗਟਾਵੇ, ਉਸ ਨੂੰ ਨਿੱਜਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਆਪ, ਆਪਣੇ ਆਪ, ਆਪਸ, ਆਪੋ, ਆਪੇ, ਖੁਦ ਆਦਿ। ਠੀਕ ਹੈ, ਤਾਂ ਆਪਣੇ ਆਪ ਦੀ ਜਿਹੜੀ ਨਿੱਜੀ ਚੀਜ਼ ਨੂੰ ਜਿਹੜਾ ਸ਼ਬਦ ਪ੍ਰਗਟਾਉਂਦੇ ਪਿਆ ਉਹਨੂੰ ਨਿੱਜਵਾਚਕ ਪੜਨਾਂਵ ਕਹਿੰਦੇ ਆ। ਠੀਕ ਹੈ, ਤੇ ਜਿਵੇਂ ਆਪ, ਆਪਣੇ ਆਪਾਂ ਕਰ ਲਿਆ। ਅੱਗੇ ਆ ਗਿਆ ਬੇਟਾ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਦੂਰ ਜਾਂ ਨੇੜੇ ਦਿਸਦੀ ਕਿਸੇ ਚੀਜ਼ ਵੱਲ ਇਸ਼ਾਰਾ ਕਰਕੇ ਉਹਨਾਂ ਦੇ ਨਾਂ ਦੀ ਥਾਂ ਤੇ ਵਰਤੇ ਜਾਣ, ਉਹ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਆ, ਹੁੰਦੇ ਆ। ਇਹਨਾਂ ਦੀ ਵਰਤੋਂ ਕਰਨ ਵਾਲਾ ਵਿਅਕਤੀ ਦੱਸੀ ਜਾਣ ਵਾਲੀ ਚੀਜ਼ ਬਾਰੇ ਨਿਸ਼ਚਿਤ ਹੁੰਦਾ ਹੈ, ਜਿਵੇਂ ਇਹ, ਉਹ, ਇਸ, ਉਸ ਆਦਿ। ਠੀਕ ਆ, ਉਹਨੂੰ ਪੱਕਾ ਹੁੰਦਾ ਹੈ, ਨਿਸ਼ਚਿਤ ਹੁੰਦਾ। ਜਿਵੇਂ ਇਹ ਸਾਡਾ ਘਰ ਹੈ, ਉਹ ਮਨਜੀਤ ਦਾ ਸਕੂਟਰ ਹੈ, ਤਾਂ ਨਿਸ਼ਚਿਤ ਹੈ ਬੇਟਾ ਉਹਦੇ ਵਿੱਚ। ਠੀਕ ਹੈ, ਉਹ ਮਨਜੀਤ ਦਾ ਸਕੂਟਰ ਹੈ। ਤਾਂ ਅੱਗੇ ਆ ਗਿਆ ਨੋਟ। ਜਦੋਂ ਵਾਕ ਵਿੱਚ ਇਹ ਜਾਂ ਉਹ ਸ਼ਬਦ ਉਸ ਸਮੇਂ ਵਰਤੇ ਜਾਣ ਜਦੋਂ ਉਹਨਾਂ ਦੀ ਥਾਂ ਪਹਿਲਾਂ ਨਾਮ ਸ਼ਬਦ ਦੀ ਵਰਤੋਂ ਹੋ ਚੁੱਕੀ ਹੋਵੇ, ਤਾਂ ਇਹ ਜਾਂ ਉਹ ਪੁਰਖਵਾਚਕ ਪੜਨਾਂਵ ਹੁੰਦੇ ਹਨ। ਜਿਵੇਂ ਬੀਰਬਲ ਰਾਜਾ ਅਕਬਰ ਦੇ 9 ਰਤਨਾਂ ਵਿੱਚੋਂ ਇੱਕ ਸੀ, ਉਹ ਬੜਾ ਹਾਜ਼ਰ ਜਵਾਬ ਸੀ। ਇਸ ਵਾਕ ਵਿੱਚ ਉਹ ਸ਼ਬਦ ਪੁਰਖਵਾਚਕ ਪੜਨਾਂਵ ਹੈ। ਠੀਕ ਹੈ ਬੇਟਾ, ਤਾਂ ਕਿਸੇ ਵਿਅਕਤੀ ਦਾ ਨਾਂ ਜੇਕਰ ਆ ਜਾਂਦਾ ਪਹਿਲਾਂ ਤਾਂ ਫਿਰ ਉਹ ਕਿਹੜਾ ਬਣ ਜਾਂਦਾ? ਪੁਰਖਵਾਚਕ ਪੜਨਾਂਵ। ਠੀਕ ਹੈ, ਜੇ ਵਿਅਕਤੀ ਨਹੀਂ, ਕੋਈ ਚੀਜ਼ ਨਿਸ਼ਚਿਤ ਹੈਗੀ ਹੈ, ਜਿਵੇਂ ਇਹ ਸਾਡਾ ਘਰ ਆ, ਤਾਂ ਉਹ ਨਿਸ਼ਚੈਵਾਚਕ ਪੜਨਾਂਵ ਆ। ਅੱਗੇ ਆ ਗਿਆ ਬੇਟਾ ਅਨਿਸ਼ਚੈਵਾਚਕ ਪੜਨਾਂਵ। ਤਾਂ ਪੜਨਾਂਵ ਸ਼ਬਦਾਂ ਦੇ ਚੌਥੀ ਕਿਸਮ ਆ ਗਈ। ਉਹ ਪੜਨਾਂਵ ਜਿਹੜੇ ਕਿਸੇ ਚੀਜ਼ ਦਾ ਅੰਦਾਜ਼ਾ ਤਾਂ ਦੱਸਣ ਪਰ ਸਹੀ ਗਿਣਤੀ ਨਾ ਦੱਸਣ, ਉਹ ਅਨਿਸ਼ਚੈਵਾਚਕ ਪੜਨਾਂਵ ਹੁੰਦੇ ਹਨ। ਜਿਵੇਂ ਕਈ, ਕੋਈ, ਵਿਰਲਾ, ਅਨੇਕਾਂ, ਕੁਝ ਹੋਰ, ਕੁਝ ਹੋਰ, ਅਨੇਕ, ਬਹੁਤੇ ਸਾਰੇ, ਬਹੁਤ ਸਾਰੇ, ਕੁਝ ਕੁ, ਸਰਬੱਤ ਆਦਿ। ਠੀਕ ਹੈ, ਤਾਂ ਇਹਦਾ ਉਦਾਹਰਨ ਦਿੱਤੀ, ਕਹਿੰਦਾ ਸਾਰੇ ਹੀ ਹਾਜ਼ਰ ਸਨ ਪਰ ਕੁਸਕਿਆ ਕੋਈ ਨਾ। ਤਾਂ ਬੇਟਾ ਕੁਸਕਿਆ ਕੋਈ ਨਾ, ਸਾਰੇ ਹੀ ਹਾਜ਼ਰ ਸਨ, ਅਨਿਸ਼ਚੇ ਹੈ ਵੀ ਕਿੰਨੇ ਹਾਜ਼ਰ ਸੀਗੇ, ਠੀਕ ਹੈ, ਪਰ ਕੁਸਕਿਆ ਕੋਈ ਨਾ। ਅੱਗੇ ਆ ਗਿਆ 5 ਨੰਬਰ ਜਿਹੜਾ ਆ ਗਿਆ ਸੰਬੰਧਵਾਚਕ ਪੜਨਾਂਵ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਤੇ ਆ ਕੇ ਦੋ ਵਾਕਾਂ ਨੂੰ ਜੋੜਨ ਦਾ ਕੰਮ ਕਰੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ, ਠੀਕ ਹੈ, ਜੋ ਕਰੇਗਾ ਸੋ ਭਰੇਗਾ, ਜੋ ਕਰੇਗਾ ਸੋ ਭਰੇਗਾ, ਜੋੜਦੇ ਪਏ ਆ ਨਾ। ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਹੈ, ਤਾਂ ਜਿਹੜਾ ਜਿਹੜਾ ਜੋੜਦਾ ਪਿਆ ਹੈ ਇਹਨੂੰ, ਠੀਕ ਹੈ, ਤਾਂ ਉਹਨੂੰ ਕੀ ਕਹਿੰਦੇ ਆ? ਸੰਬੰਧਵਾਚਕ ਪੜਨਾਂਵ। ਅੱਗੇ ਆ ਗਿਆ ਬੇਟਾ ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਉਹਨਾਂ ਰਾਹੀਂ ਕੁਝ ਪੁੱਛਿਆ ਵੀ ਗਿਆ ਹੋਵੇ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਕਿਹੜਾ, ਕੌਣ, ਕਿਵੇਂ, ਕੀ, ਕਿਸ ਨੇ, ਕਿਹਨੂੰ, ਕੀ ਕੁਝ ਆਦਿ। ਤਾਂ ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਹੈ? ਕੌਣ, ਇਹ ਬੇਟਾ ਪ੍ਰਸ਼ਨਵਾਚਕ ਪੜਨਾਂਵ ਹੋ ਗਿਆ, ਕੌਣ ਰੌਲਾ ਪਾ ਰਿਹਾ ਹੈ। ਤੁਹਾਨੂੰ ਇਹ ਗੱਲ ਕਿਸ ਨੇ ਦੱਸੀ? ਕਿਸ ਨੇ, ਤਾਂ ਇਹ ਪ੍ਰਸ਼ਨਵਾਚਕ ਪੜਨਾਂਵ ਆ ਜਿਹੜਾ ਹੋ ਗਿਆ। ਇਹ ਸੀਗੀਆਂ ਬੇਟਾ ਪੜਨਾਂਵ ਦੀਆਂ ਜਿਹੜੀਆਂ 6 ਦੀਆਂ 6 ਕਿਸਮਾਂ। ਤਾਂ ਅਗਲਾ ਜਿਹੜਾ ਵਿਸ਼ੇਸ਼ਣ ਆ ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ, ਸ਼ਬਦ ਲੜੀ ਅਗਲੀ। ਤੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।